ਬੱਚਿਆਂ ਦੇ ਨਵੇਂ ਵਿੱਦਿਅਕ ਸੈਸ਼ਨ ਦੇ ਆਗਮਨ ਦੇ ਉਜਵਲ ਭਵਿੱਖ ਲਈ ਕਰਵਾਏ ਭਾਈ ਗੁਰਦਾਸ ਐਕਡਮੀ, ਰਾਏਪੁਰ ਰੋਡ, ਮਾਖਾ ਵਿਖੇ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਦੇ ਸੈਸ਼ਨ ਨੂੰ ਲੈ ਕੇ ਬੱਚਿਆਂ ਪ੍ਰਤੀ ਤੇ ਅਕੈਡਮੀ ਵਿੱਚ ਵਾਧੇ ਅਤੇ ਪੜ੍ਹ ਰਹੇ ਸਕੂਲ ਦੇ ਬੱਚਿਆਂ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪੂਰਨ ਕੀਤੇ ਗਏ। ਭੋਗ ਸਮੇਂ ਵੱਖ-ਵੱਖ ਧਾਰਮਿਕ ਸੰਸਥਾਵਾਂ ਅਤੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਪੰਚਾਇਤਾਂ ਸਮੇਤ ਸਮੂਹ ਪਿੰਡ ਦੇ ਮੋਹਤਬਰ ਅਤੇ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਦੇ ਮਾਪਿਆਂ ਵੱਲੋਂ ਵੀ ਹਾਜ਼ਰੀ ਭਰੀ ਗਈ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਉਨਤੀ ਚਰਨ ਪਾਤਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਭਾਈ ਗੁਰਦਾਸ ਅਕੈਡਮੀ ਵੱਲੋਂ ਬੜਾ ਵੱਡਾ ਉਦਮ ਕੀਤਾ ਗਿਆ। ਮਹਾਰਾਜ ਦੇ ਚਰਨ
ਮੈਡਮ ਨਿਰਮਲਾ ਦੇਵੀ ਜੀ, ਮੇਰਾ ਵਿਲੇਜ ਹੈ ਜਿਹੜਾ ਗਾਗੋਵਾਲਾ। ਭਾਈ ਗੁਰਦਾਸ ਅਕੈਡਮੀ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਟੀਚ ਕਰ ਰਹੇ ਹਾਂ। ਤਾਂ ਜਿਹੜੇ ਇੱਥੋਂ ਦੇ ਸਾਡੇ ਪ੍ਰਿੰਸੀਪਲ ਮੈਮ ਨੇ, ਉਹ ਬਹੁਤ ਹੀ ਨਾਈਸ ਨੇ। ਸਾਡੀ ਮੈਨੇਜਮੈਂਟ ਹੈ ਜਿਹੜੀ ਬਹੁਤ ਵਧੀਆ। ਉਹਨਾਂ ਦੇ ਇੰਨੇ ਵਧੀਆ ਨੇਚਰ ਦੇ ਸਦਕਾ ਹੀ ਅਸੀਂ, ਸਾਡਾ ਸਟਾਫ ਹੈ ਜਿਹੜਾ ਇੰਨਾ ਲੰਬਾ ਟਾਈਮ ਹੈ ਜਿਹੜਾ ਇੱਥੇ ਕੰਮ ਕਰਦਾ। ਸਾਨੂੰ ਵਧੀਆ ਲੱਗਦਾ ਮੈਡਮ ਨਾਲ ਕੰਮ ਕਰਕੇ। ਅਤੇ ਇੱਕ ਜਿਹੜੀ ਸਾਡੇ ਸਕੂਲ ਦੇ ਵਿੱਚ ਦੂਜੇ ਨੰਬਰ 'ਤੇ ਬਹੁਤ ਹੀ ਫੈਸਿਲਿਟੀਜ਼ ਹੈ ਵਧੀਆ ਨੇ। ਮੈਮ ਹਰ ਸੰਭਵ ਯਤਨ ਕਰਦੇ ਨੇ ਬੱਚਿਆਂ ਲਈ। ਬੱਚਿਆਂ ਨੂੰ ਇੰਨੇ ਪਿਆਰ ਨਾਲ ਸਾਡਾ ਸਟਾਫ ਹੈ ਜਿਹੜਾ ਉਹ ਹੈਂਡਲ ਕਰਦਾ। ਸਾਡੇ ਸਕੂਲ ਦੇ ਵਿੱਚ ਇੱਕ ਆਪਣਾ ਸਾਇੰਸ ਲੈਬ ਬੱਚਿਆਂ ਲਈ, ਬੱਚਿਆਂ ਦਾ ਭਵਿੱਖ ਵਧੀਆ ਬਣਾਉਣ ਦੇ ਲਈ ਅੱਜ ਦੀ ਟੈਕਨੋਲੋਜੀ ਦੇ ਅਕੋਰਡਿੰਗ ਚੰਗੀ ਵਧੀਆ ਕੰਪਿਊਟਰ ਲੈਬ ਔਰ ਪ੍ਰੋਜੈਕਟ ਵੀ ਸਾਡੇ ਸਕੂਲ ਦੇ ਵਿੱਚ ਲੱਗਿਆ ਹੋਇਆ। ਬੱਚਿਆਂ ਦੇ ਲਈ ਸਮਾਰਟ ਕਲਾਸਿਸ ਦਾ ਵਿਸ਼ੇਸ਼ ਪ੍ਰਬੰਧ ਹੈ। ਕੈਮਰੇ ਬੱਚਿਆਂ ਦੀ ਦੇਖਭਾਲ ਲਈ ਅਤੇ ਸਿਕਿਉਰਿਟੀ ਦੇ ਲਈ ਹਰ ਥਾਂ 'ਤੇ ਅਵੇਲੇਬਲ ਨੇ। ਸਾਰੀਆਂ ਕਲਾਸਰੂਮਸ ਨੇ ਜਿਹੜੇ ਉਹ ਵੀ ਵਧੀਆ, ਬਹੁਤ ਸਾਫ਼ ਸੁਥਰੇ, ਪੂਰੇ ਸਫਾਈ ਦਾ ਪੂਰਾ ਪ੍ਰਬੰਧ ਹੈ। ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਪਾਣੀ ਵਗੈਰਾ ਦਾ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਅਤੇ ਗਰਾਊਂਡ ਨੇ ਜਿਹੜੇ ਪਲੇਗਰਾਊਂਡ, ਬੈਡਮਿੰਟਨ ਵਗੈਰਾ ਅਤੇ ਕਬੱਡੀ ਦਾ, ਕਬੱਡੀ ਸਾਡੀ ਹੈ ਜਿਹੜੀ ਸਕੂਲ ਦੀ ਬਹੁਤ ਹੀ ਮੇਨ ਗੇਮ ਹੈ ਅਤੇ ਉਹਦੇ ਵਿੱਚ ਸਾਡੇ ਬੱਚੇ ਆ ਜਿਹੜੇ ਪਿਛਲੇ ਸਾਲ ਬਹੁਤ ਵਧੀਆ ਮਤਲਬ ਮੈਡਲ ਲੈ ਕੇ ਆਏ ਨੇ। ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਨੈਸ਼ਨਲ ਤੱਕ ਬੱਚੇ ਕੁਛ ਕੁ ਗਏ ਨੇ ਸਿਲੈਕਟ ਹੋ ਕੇ, ਡਿਸਟ੍ਰਿਕਟ ਲੈਵਲ ਤੱਕ ਵੀ ਗਏ ਨੇ। ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਸਾਡੇ ਜਿਹੜੇ ਇੱਥੇ ਕੋਚ ਨੇ ਕਬੱਡੀ ਗੇਮ ਦੇ, ਬੈਡਮਿੰਟਨ ਦੇ, ਸਾਰੇ ਤਰ੍ਹਾਂ ਦੇ, ਹਰ ਇੱਕ ਗੇਮ ਦਾ ਮਤਲਬ ਜਿੰਨੀ ਸਾਡੇ ਤੋਂ ਸੰਭਵ ਹੁੰਦੀ ਆ, ਅਸੀਂ ਬੱਚੇ ਦੀ ਪ੍ਰੈਕਟਿਸ ਸਟਾਰਟਿੰਗ ਤੋਂ ਹੀ ਕਰਵਾਉਂਦੇ ਹਾਂ। ਤਾਂ ਅਸੀਂ ਸੋਚਦੇ ਹਾਂ ਵੀ ਸਾਡੇ ਬੱਚੇ ਜਿਹੜੇ ਸਟਾਰਟਿੰਗ ਤੋਂ ਵਧੀਆ ਬਣਨਗੇ ਤਾਂ ਅੱਗੇ ਜਾ ਕੇ ਪਲੱਸ ਟੂ ਤੱਕ ਹਰ ਇੱਕ ਗੇਮ ਦੇ ਵਿੱਚ ਵਧੀਆ ਬਣਦੇ ਨੇ। ਤਾਂ
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਹਾਂਜੀ, ਨਵੇਂ ਸੈਸ਼ਨ ਦੀ ਸ਼ੁਰੂਆਤ ਨੂੰ ਲੈਂਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਗਏ।
ਅਤੇ ਅੱਜ ਭੋਗ ਪਏ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਰੇ ਸੰਗਤ 'ਤੇ, ਸਾਰੇ ਪਰਿਵਾਰ 'ਤੇ, ਸਮੂਹ ਸਟਾਫ 'ਤੇ, ਜਿੰਨੇ ਵੀ ਸੇਵਾਦਾਰ ਸਨ, ਸਾਰਿਆਂ 'ਤੇ ਬੜਾ ਮਿਹਰ ਭਰਿਆ ਹੱਥ ਰੱਖਿਆ। ਬੜੇ ਸੋਹਣੇ ਢੰਗ ਨਾਲ ਸਮਾਪਤੀ ਹੋਈ। ਅੱਜ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀ, ਬੜਾ ਸੋਹਣੇ ਢੰਗ ਨਾਲ ਲੰਗਰ ਪਾਣੀ ਵਰਤਾਇਆ ਗਿਆ। ਅਤੇ ਇਸ ਭਾਈ ਗੁਰਦਾਸ ਐਕਡਮੀ ਮਾਖਾ ਰਾਏਪੁਰ ਰੋਡ ਹਰ ਸਾਲ ਹੀ ਇਸੇ ਤਰ੍ਹਾਂ ਬੜਾ ਆਨੰਦਮਈ ਧਾਰਮਿਕ ਸਮਾਗਮ ਨੇ ਜਿਹੜੇ ਇਹ ਕਰਵਾਏ ਜਾਂਦੇ ਨੇ ਅਤੇ ਜਿਨ੍ਹਾਂ ਦੇ ਨਾਲ ਬੜਾ ਹੀ ਸਕੂਨ ਮਿਲਦਾ, ਕਿਉਂਕਿ ਅਸੀਂ ਵੱਖਰੇ ਤੌਰ 'ਤੇ ਵੀ ਇੱਕ ਬੱਚਿਆਂ ਨੂੰ ਹਰ ਪੱਖ ਦੇ ਬੁਰੇ ਪ੍ਰਭਾਵਾਂ ਤੋਂ ਦੂਰ ਰੱਖਣ ਵਾਸਤੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਓਟ ਆਸਰਾ ਵੀ ਲੈਂਦੇ ਹਾਂ ਅਤੇ ਬੱਚਿਆਂ ਨੂੰ ਇਸ ਚੀਜ਼ ਵੱਲ ਪ੍ਰੇਰਿਤ ਵੀ ਕਰਦੇ ਹਾਂ, ਕਿਉਂਕਿ ਜੋ ਬੱਚੇ, ਜੋ ਮਾਤਾ ਪਿਤਾ ਜਿਨ੍ਹਾਂ ਬੱਚਿਆਂ ਨੂੰ ਸਾਡੇ ਕੋਲ ਅਥਾਹ ਵਿਸ਼ਵਾਸ ਦੇ ਨਾਲ ਭੇਜਦੇ ਆ, ਅਤੇ ਅਸੀਂ ਸੋ ਸੋਚਦੇ ਹਾਂ ਕਿ ਉਹਨਾਂ ਦੇ ਵਾਰਸ ਇੱਕ ਅਕੈਡਮੀ ਦੇ ਵਿੱਚੋਂ ਕੁਝ ਬਣ ਕੇ ਨਿਕਲਣ, ਅੱਛੇ ਬੱਚੇ ਬਣਨ, ਆਪਣੇ ਮਾਤਾ ਪਿਤਾ ਦੇ ਆਗਿਆਕਾਰ ਹੋਣ ਅਤੇ ਦੁਨੀਆ ਦੇ ਵਿਸ਼ੇ ਵਿਕਾਰਾਂ ਤੋਂ ਦੂਰ ਰਹਿਣ। ਇਸੇ ਤਰ੍ਹਾਂ ਹੀ ਹਰ ਸਮੇਂ ਰਿਜ਼ਲਟ ਦੇ ਸੰਬੰਧ ਦੇ ਵਿੱਚ ਵੀ ਬਹੁਤ ਸੋਹਣੇ ਜਿਹੜੇ ਨੰਬਰ ਨੇ, ਮਾਰਕਸ ਨੇ ਬੱਚਿਆਂ ਦੇ ਪ੍ਰਾਪਤ ਕਰਦੇ ਨੇ, ਫਸਟ ਪੁਜ਼ੀਸ਼ਨਾਂ ਹੁੰਦੀਆਂ ਨੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਦੇ ਸੰਬੰਧ ਦੇ ਵਿੱਚ ਵੀ ਨੈਸ਼ਨਲ ਪੱਧਰ 'ਤੇ, ਇੰਟਰਨੈਸ਼ਨਲ ਪੱਧਰ 'ਤੇ ਬੱਚੇ ਜਿਹੜੇ ਨੇ ਬਹੁਤ ਭਾਰੀ ਮੱਲਾਂ ਮਾਰਦੇ ਨੇ। ਖਾਸ ਕਰਕੇ ਕਬੱਡੀ ਦੇ ਵਿੱਚ, ਕਬੱਡੀ ਦੀਆਂ ਜਿਵੇਂ ਤਿੰਨੇ ਹੀ ਟੀਮਾਂ ਨੇ, ਫੋਰਟੀਨ, ਸੈਵਨਟੀਨ ਅਤੇ ਨਾਈਨਟੀਨ, ਸਾਰੀਆਂ ਹੀ ਟੀਮਾਂ ਇਸ ਵਾਰ ਵੀ ਅੱਵਲ ਰਹੀਆਂ ਨੇ ਅਤੇ ਬਹੁਤ ਬੱਚੇ ਨੇ ਜਿਹੜੇ ਉਹ ਇੰਟਰਨੈਸ਼ਨਲ ਗੇਮਸ ਦੇ ਆਧਾਰ 'ਤੇ ਸਟੇਟ ਪੱਧਰ 'ਤੇ, ਨੈਸ਼ਨਲ ਪੱਧਰ 'ਤੇ ਵੀ ਬਹੁਤ ਉਹਨਾਂ ਨੇ ਅੱਗੇ ਆਪਣੇ ਕਦਮ ਵਧਾਏ ਨੇ। ਅਤੇ ਜੋ ਸਟਾਫ ਹੈ, ਸਟਾਫ ਬਾਰੇ ਮੈਂ ਵਿਸ਼ੇਸ਼ ਤੌਰ 'ਤੇ ਕਹੂੰਗੀ ਕਿ ਜੋ ਭਾਈ ਗੁਰਦਾਸ ਐਜੂਕੇਸ਼ਨਲ ਵੈਲਫੇਅਰ ਸੁਸਾਇਟੀ ਹੈ, ਇਸ ਦੇ ਵੱਲੋਂ ਜੋ ਸਟਾਫ ਹੈ ਉਹ ਬੜੇ ਹੀ ਘੋਖ ਪੜਤਾਲ ਕਰਕੇ ਬੜਾ ਹੀ ਮਿਹਨਤੀ ਅਤੇ ਤਜਰਬੇਕਾਰ ਸਟਾਫ ਹੈ ਜਿਹੜਾ ਉਹ ਸਿਲੈਕਟ ਕੀਤਾ ਕਰ ਜਾਂਦਾ, ਜਿਸ ਦੀ ਵਜ੍ਹਾ ਦੇ ਨਾਲ ਜੋ ਭਾਈ ਗੁਰਦਾਸ ਐਕਡਮੀ ਮਾਖਾ ਬਹੁਤ ਹੀ ਤਰੱਕੀਆਂ 'ਤੇ ਆ। ਅਸੀਂ ਪ੍ਰਿੰਸੀਪਲ ਮੈਡਮ ਜਗਜੀਤ ਕੌਰ, ਸਾਰੀ ਹੀ ਸੰਗਤ ਦਾ ਜਿੰਨੀ ਆਈ ਸੀ, ਹਾਜ਼ਰੀ ਲਵਾਈ ਹੈ ਜਿੰਨੀ ਸੰਗਤ ਨੇ, ਬੜਾ ਅਥਾਹ ਪਿਆਰ ਮਿਲਿਆ, ਸਾਰੀ ਸੰਗਤ ਦਾ ਬੜਾ ਅਥਾਹ ਸਤਿਕਾਰ ਮਿਲਿਆ ਔਰ ਸਾਡੇ ਕੋਲੋਂ ਵੀ ਸਾਰਿਆਂ ਨੇ ਸਤਿਕਾਰ ਪ੍ਰਾਪਤ ਕੀਤਾ। ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਹਾਂ ਅਤੇ ਚਾਹੁੰਦੇ ਹਾਂ ਕਿ ਇਸ ਇਲਾਕੇ ਦੇ ਵਿੱਚ ਇਹ ਭਾਈ ਗੁਰਦਾਸ ਐਕਡਮੀ ਜੋ ਹੈ ਉਹ ਇਸੇ ਤਰ੍ਹਾਂ ਹੀ ਤਰੱਕੀ ਦੀਆਂ ਪੁਲਾਂਘਾਂ ਪੱਟਦੀ ਰਹੇ ਅਤੇ ਨਿਰਸਵਾਰਥ ਸੇਵਾ ਅਸੀਂ ਇਸੇ ਤਰ੍ਹਾਂ ਹੀ ਕਰਦੇ ਰਹੀਏ। ਧੰਨਵਾਦ ਜੀ।
ਮਾਨਸਾ ਤੋਂ ਬਿਕਰਮ ਸਿੰਘ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।